ਅਸੀਂ ਫੇਰ ਸੀਨੀਅਰਸ ਤੋਂ ਕਿ ਮੈਂ ਲੇਟ ਹੋ ਗਿਆ ਤਾਂ ਪੌਣਾ ਘੰਟਾ, ਬਟ ਜਿੰਨੇ ਸੱਜਣਾ ਨੂੰ ਸੱਦਿਆ ਸੀਗਾ, ਇੱਕ ਅੱਧਾ ਕੋਈ ਮਜਬੂਰੀ ਦੱਸ ਕੇ, ਮਜਬੂਰੀ ਬਸ ਨਹੀਂ ਵੀ ਆ ਸਕਦਾ, ਸਮਾਂ ਹੀ ਐਸਾ ਹੈ, ਪਰ ਸਾਰੇ ਲੋਕ ਆਏ ਨੇ। ਸੋ ਉਤਸ਼ਾਹ ਤਾਂ ਹੈ। ਜੇ ਸਾਡੇ 'ਚ ਉਤਸ਼ਾਹ ਹੈ ਤਾਂ ਗੱਭਰੂਆਂ 'ਚ ਵੀ ਹੋਏਗਾ। ਜਦੋਂ ਉਹਨਾਂ ਨੂੰ ਪਤਾ ਲੱਗੇਗਾ, ਅਸੀਂ ਦੱਸਾਂਗੇ ਕਿ ਹਾਂ ਭਾਈ, ਆਪਾਂ ਉਮਰਾਨੰਗਲ ਦਾ ਮੇਲਾ ਦੁਬਾਰਾ ਸ਼ੁਰੂ ਕਰ ਰਹੇ ਹਾਂ, ਆਉਣਗੇ ਹੁਮ ਹੁਮਾ ਕੇ।
ਤਾਂ ਧਾਲੀਵਾਲ ਸਾਹਿਬ, ਜਿਹੜਾ ਹਾਕੀ ਖਿਡਾਰੀਆਂ ਨੂੰ ਸਨਮਾਨ ਕਰਨ ਦਾ ਜਿਹੜਾ ਨਿਰਣੈ ਲਿਆ ਗਿਆ ਹੈ ਤੁਹਾਡੀ ਟੀਮ ਵੱਲੋਂ, ਉਮਰਾਨੰਗਲ ਸਾਹਿਬ ਨੇ ਵੀ ਕਿਹਾ, ਤੁਸੀਂ ਵੀ ਕਿਹਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਖਾਸ ਕਰਕੇ ਇਸ ਇਲਾਕੇ ਦੇ ਇਹ ਜਿਹੜੇ ਨੌਜਵਾਨ ਆ, ਕੈਪਟਨ ਵੀ ਇਸ ਇਲਾਕੇ ਦਾ।
ਜਿਹੜੇ ਕੈਪਟਨ ਨੇ ਤਿੰਮੋਵਾਲ ਤੋਂ ਹਰਮਨ ਜੀ, ਜਰਮਨ ਜੀ।
ਦੇਖੋ, ਪਰਮਰਾਜ ਸਿੰਘ ਹੋਣਾ ਨੇ ਅਨਾਉਂਸ ਕੀਤਾ ਸੀ ਦੋ ਪਲੇਅਰਸ, ਕਿਉਂਕਿ ਇਸ ਇਲਾਕੇ ਦੇ ਨੇ, ਜੀ ਜੀ ਸਾਡੇ ਕਪਤਾਨ ਸਾਹਿਬ ਸਰਪੰਚ ਤੇ ਜਰਮਨਜੀਤ ਸਿੰਘ ਜਿਹੜੇ ਗੁਰਸਿੱਖ ਗੱਭਰੂ ਹੈ, ਆਊਟ ਵਿੰਗ ਤੇ ਖੇਡਦਾ ਉਹ। ਪਰ ਮੈਂ ਪਰਮਰਾਜ ਸਿੰਘ ਹੋਣਾ ਨੂੰ ਕਿਹਾ ਸੀਗਾ ਕਿ ਅੱਠ ਪਲੇਅਰ, ਫਿਰ ਆਵਾਜ਼ ਆਈ ਕਿ ਅੱਠ ਪਲੇਅਰ ਪੰਜਾਬ ਦੇ ਜਿਹੜੇ ਖੇਡਦੇ ਨੇ। ਮੈਂ ਕਿਹਾ ਯਾਰ ਹੁਣ ਉਹਨਾਂ ਤਿੰਨ ਦਾ ਕੀ ਹੈ ਜਿਹੜੇ ਨਹੀਂ ਖੇਡੇ, ਜਾਂ ਪੰਜ ਸੱਤ ਜਿਹੜੇ ਪਲੇਅਰ ਬਾਹਰਲੀਆਂ ਸਟੇਟਾਂ ਦੇ ਨੇ, ਜਿਹੜੇ ਨਹੀਂ ਇੱਥੋਂ ਦੇ ਹੈਗੇ, ਖੇਡੇ ਤਾਂ ਸਾਰੇ ਨੇ, ਤੋ ਉਹਨਾਂ ਨੂੰ, ਸੋ ਅਸੀਂ ਸਾਰੀ ਟੀਮ ਨੂੰ ਬੁਲਾਉਣ ਦੀ ਕੋਸ਼ਿਸ਼ ਕਰਾਂਗੇ ਜੀ, ਸਾਰੀ ਟੀਮ ਨੂੰ ਬੁਲਾ ਕੇ ਸਨਮਾਨ ਕਰਾਂਗੇ। ਏਸ਼ੀਆ ਜਿਹੜੀ ਚੈਂਪੀਅਨਸ਼ਿਪ ਜਿੱਤ ਕੇ ਆਏ ਨੇ ਔਰ ਬਹੁਤ ਅੱਛਾ ਪ੍ਰਦਰਸ਼ਨ ਕੀਤਾ ਓਲੰਪਿਕਸ ਦੇ ਵਿੱਚ ਵੀ ਐਤਕੀ ਉਹਨਾਂ ਨੇ, ਸੋ ਕਰਾਂਗੇ ਸਨਮਾਨ। ਚੰਗਾ ਲੱਗ ਰਿਹਾ, ਮਾਣ ਹੁੰਦਾ ਕਿ
ਇਹ ਮੇਲੇ ਦੀ ਵੱਡੀ ਪ੍ਰਾਪਤੀ ਹੋਵੇਗੀ ਸਮੁੱਚੀ ਟੀਮ ਨੂੰ।
ਮੇਲੇ ਦੀ ਪੰਜਾਬ ਦੀ ਵੱਡੀ ਪ੍ਰਾਪਤੀ ਹੈ, ਸਭ ਦੀ ਰਲ ਕੇ ਟੀਮ ਦੀ ਵੱਡੀ ਪ੍ਰਾਪਤੀ ਹੈ। ਇਕੱਲਾ ਉਮਰਾਨੰਗਲ ਦਾ ਮੇਲਾ ਜਾਂ ਪਰਿਵਾਰ ਦਾ ਤਾਂ ਨਹੀਂ ਹੈ, ਸਾਰੇ ਰਲ ਮਿਲ ਕੇ ਕਰ ਰਹੇ ਨੇ ਔਰ ਮੇਲੇ ਦੀ ਜਿਹੜੇ ਲੋਕ ਜੁੜੇ ਹੋਏ ਲੋਕ ਨੇ ਉਹਨਾਂ ਦੀ ਵੱਡੀ ਪ੍ਰਾਪਤੀ ਹੈ, ਕੋਈ ਸ਼ੱਕ ਨਹੀਂ।
ਧੰਨਵਾਦ। ਹਾਂਜੀ।
ਹਾਂਜੀ ਧਾਲੀਵਾਲ ਸਾਹਿਬ, ਅੱਜ ਜਿਹੜੀ ਮੀਟਿੰਗ ਹੋਈ ਹੈ, ਕਿਸ ਮਕਸਦ ਜਿਹੜਾ ਉਮਰਾਨੰਗਲ ਦਾ ਮੇਲਾ ਹੋ ਰਿਹਾ ਉਸ ਦੇ ਬਾਰੇ ਦੱਸੋ ਜੀ।
ਆ ਪਹਿਲਾਂ ਤਾਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਬਹੁਤ ਸਤਿਕਾਰ ਤੇ ਅਦਬ ਦੇ ਨਾਲ ਗੁਰੂ ਫਤਿਹ, ਸਤਿ ਸ੍ਰੀ ਅਕਾਲ। ਅਸੀਂ ਅੱਜ ਬਹੁਤ ਚਿਰਾਂ ਬਾਅਦ ਉਮਰਾਨੰਗਲ ਖੇਡ ਮੇਲੇ ਨੂੰ ਲੈ ਕੇ ਫੇਰ ਇਕੱਤਰ ਹੋਏ ਹਾਂ। ਇਲਾਕਾ ਨਿਵਾਸੀ ਸੱਜਣ ਸਨੇਹੀ, ਸਾਡੇ ਕਲੱਬ ਦੇ ਮੈਂਬਰ ਸਾਹਿਬਾਨ ਤੇ ਮੇਲੇ ਦੇ ਪ੍ਰਧਾਨ ਸਰਪ੍ਰਸਤ ਸਰਦਾਰ ਪਰਮਰਾਜ ਸਿੰਘ ਉਮਰਾਨੰਗਲ ਹੋਣਾ ਦੀ ਸਰਪ੍ਰਸਤੀ 'ਚ, ਉਹਨਾਂ ਦੀ ਪ੍ਰਧਾਨਗੀ ਹੇਠ ਉਹਨਾਂ ਦੇ ਘਰੇ ਅੱਜ ਇਕੱਠੇ ਹੋਏ ਹਾਂ। ਔਰ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਅਸੀਂ ਮੇਲਾ ਨਹੀਂ ਸੀ ਕਰਵਾ ਸਕੇ, ਹਾਲਾਤਾਂ ਦੇ ਮੁਤਾਬਕ ਬੰਦ ਕਰਨਾ ਪਿਆ ਸੀ। ਫਿਰ ਇਲਾਕਾ ਨਿਵਾਸੀਆਂ ਦੀ ਤੇ ਸਾਡੇ ਨਵੀਂ ਪੀੜ੍ਹੀ ਦੀ ਬਹੁਤ ਜ਼ੋਰਦਾਰ ਮੰਗ ਸੀ ਕਿ ਮੇਲਾ ਕਰਾਓ, ਤੇ ਇਸ ਵਾਅਦੇ ਨਾਲ ਐਤਕੀ ਸ਼ੁਰੂ ਹੋਇਆ ਕਿ ਬਈ ਹੁਣ ਸਾਡੀ ਦਾੜ੍ਹੀ ਬੱਗੀ ਹੋ ਗਈ, ਗੱਭਰੂਓ ਹੁਣ ਤੁਸੀਂ ਸਾਂਭੋ, ਸਾਡੀਆਂ ਧੀਆਂ ਭੈਣਾਂ ਪੁੱਤਰ ਸਾਡੇ ਮੂਹਰੇ ਆਉਣ ਤੇ ਇਸ ਮੇਲੇ ਦੀ ਪਰੰਪਰਾ ਨੂੰ ਸਾਂਭਣ। ਮੇਲਾ ਕਰਾਉਣਾ ਪੈਸੇ ਦੀ ਖੇਡ ਨਹੀਂ ਹੁੰਦੀ, ਮੇਲਾ ਕਰਾਉਣ ਜਜ਼ਬਾਤਾਂ ਦੀ ਖੇਡ ਹੁੰਦੀ ਹੈ, ਜਜ਼ਬੇ ਦੀ ਖੇਡ ਹੁੰਦੀ ਹੈ, ਟੀਮ ਦਾ ਕੰਮ ਹੁੰਦਾ ਹੈ। ਸੋ ਇੱਕ ਲੀਡਰ 'ਤੇ ਤੁਸੀਂ ਵਿਸ਼ਵਾਸ ਕਰਕੇ ਚੱਲੋਗੇ ਤਾਂ ਉਮਰਾਨੰਗਲ ਦਾ ਮੇਲਾ ਜਿਹੜਾ ਉਹ ਸਦੀਆਂ ਚੱਲ ਸਕਦਾ। ਸੋ ਉਹਦੇ ਵਾਸਤੇ ਅੱਜ ਅਸੀਂ ਇਕੱਠੇ ਹੋਏ ਹਾਂ ਤੇ ਮੇਲੇ ਵਾਸਤੇ ਅਸੀਂ ਨਵੰਬਰ ਦਾ ਅਖੀਰਲਾ ਹਫ਼ਤਾ ਚੁਣਿਆ ਕਿਉਂਕਿ ਬਹੁਤ ਚਿਰਾਂ ਬਾਅਦ ਇਕੱਠੇ ਹੋਏ ਆ ਤੇ ਬਹੁਤ ਛੋਟੀ ਮੀਟਿੰਗ ਸੀ, ਸਾਰਿਆਂ ਦੇ ਸੁਝਾਅ ਲਏ ਗਏ ਨੇ। ਸੋ ਜਿਵੇਂ ਜਿਵੇਂ ਸੀਨੀਅਰ ਸਾਡੇ ਮੈਂਬਰ ਸਾਹਿਬਾਨ ਹੁਕਮ ਦੇਣਗੇ, ਸਾਡੇ ਵੱਡੇ ਬਜ਼ੁਰਗ ਸਾਡੇ, ਉਵੇਂ ਕਰਾਂਗੇ, ਪਰ ਨਵੰਬਰ ਦਾ ਅਖੀਰਲਾ ਹਫ਼ਤਾ ਰੱਖਾਂਗੇ। ਇੱਕ ਦਿਨ ਅਕੈਡਮੀਆਂ ਖੇਡਣਗੀਆਂ ਨਾਰਥ ਫੈਡਰੇਸ਼ਨ ਦੀਆਂ ਸਰਦਾਰ ਸੁਰਜਣ ਸਿੰਘ ਚੱਠਾ ਹੋਣਾ ਦੀ ਰਹਿਨੁਮਾਈ 'ਚ, ਔਰ ਦੂਸਰੇ ਦਿਨ ਸੱਭਿਆਚਾਰਕ ਮੇਲਾ ਹੋਏਗਾ ਉਮਰਾਨੰਗਲ ਦੇ। ਅਸੀਂ ਕਿਉਂਕਿ ਪਰਮਰਾਜ ਹੋਣਾ ਦੀ ਜ਼ਮੀਨ ਦੇ ਵਿੱਚ ਹੀ ਕਰਾਉਂਦੇ ਹੁੰਦੇ ਸੀ ਕਿ ਲਾਸਟ ਦੋ ਮੇਲੇ ਅਸੀਂ ਸਟੇਡੀਅਮ 'ਚ ਕਰਵਾਏ ਨੇ, ਉਹ ਵੀ ਫੈਸਲਾ ਹੋਏਗਾ, ਪਰ ਦੋਨਾਂ 'ਚ ਇੱਕ ਕਿੱਲੇ ਦੀ ਵਿੱਥ ਹੈ। ਸੜਕ ਦੇ ਉਧਰਲੇ ਬੰਨੇ ਸਾਡਾ ਸਟੇਡੀਅਮ ਹੈ ਪਿੰਡ ਦਾ ਤੇ ਇਧਰਲੇ ਬੰਨੇ ਜ਼ਮੀਨ ਹੈ। ਅਸੀਂ ਇਸ ਵੇਲੇ ਜ਼ਮੀਨ ਵਾਲੇ ਪਾਸੇ ਘਰ 'ਚ ਬੈਠੇ ਹਾਂ। ਸੋ ਨਵੰਬਰ ਦੇ ਅਖੀਰਲੇ ਹਫ਼ਤੇ ਮਿਲਦੇ ਹਾਂ ਉਮਰਾਨੰਗਲ ਦੇ ਨਿਵਾਸੀਓ। ਔਰ ਸਭ ਤੋਂ ਵੱਡੀ ਜਿਹੜੀ ਸਭ ਤੋਂ ਪਹਿਲੀ ਸ਼ਰਤ ਰੱਖੀ ਗਈ ਆ, ਕੋਈ ਵੀ ਚੈਨਲ, ਕਿਸੇ ਵੀ ਤਰ੍ਹਾਂ ਦਾ ਕੋਈ ਚੈਨਲ ਇਸ ਮੇਲੇ ਨੂੰ ਲਾਈਵ ਨਹੀਂ ਦਿਖਾ ਸਕੇਗਾ, ਬਿਲਕੁਲ ਲਾਈਵ ਨਹੀਂ ਦਿਖਾ ਸਕੇਗਾ।
ਕੀ
ਉਹ ਲਾਈਵ ਕੈਨੇਡਾ ਅਮਰੀਕਾ ਤੋਂ ਹੋ ਸਕਦਾ, ਪਰ ਇਸ ਇਲਾਕੇ ਦੇ ਲੋਕਾਂ ਨੇ ਜੇ ਲੁਤਫ ਲੈਣੇ ਨੇ, ਨਜ਼ਾਰੇ ਲੈਣੇ ਨੇ, ਕਬੱਡੀ ਦੇ ਜੌਹਰ ਦੇਖਣੇ ਨੇ, ਗਾਇਕਾਂ ਨੂੰ ਸੁਣਨਾ, ਤਾਂ ਉਹਨਾਂ ਨੂੰ ਉਮਰਾਨੰਗਲ ਦੇ ਖੇਡ ਮੈਦਾਨਾਂ 'ਚ ਆਉਣਾ ਹੀ ਪਏਗਾ। ਸੋ ਹੁਮ ਹੁਮਾ ਕੇ ਆਏ, ਅਸੀਂ ਉਡੀਕਾਂਗੇ।
ਤੁਹਾਡੇ ਕਹਿਣ ਦਾ ਮਤਲਬ ਰਿਕਾਰਡ ਹੋਵੇਗਾ, ਉਸ ਤੋਂ ਬਾਅਦ ਚੱਲੇਗਾ।
ਹੋਰ ਧਾਲੀਵਾਲ ਸਾਹਿਬ ਜੀ,
ਆ ਬਾਅਦ ਚੋਂ ਰੀਲਾਂ ਪਾਵਾਂਗੇ ਜਾਂ ਦੇਖਦੇ ਹਾਂ YouTube channel ਤੇ ਅਸੀਂ ਪਾਵਾਂਗੇ, ਪਰ ਅਸੀਂ ਕਿਸੇ ਚੈਨਲ ਨੂੰ ਇਹ ਅਥਾਰਟੀ ਨਹੀਂ ਦੇਵਾਂਗੇ ਕਿ ਉਹ ਲਾਈਵ ਹੋਵੇ, ਕਿਉਂਕਿ ਲੋਕ ਸਾਡੇ ਸਾਰਾ ਜ਼ੋਰ ਲੱਗਿਆ ਹੁੰਦਾ ਟੀਮ ਦਾ ਤੇ ਲੋਕ ਰਜਾਈਆਂ 'ਚ ਬੈਠ ਕੇ ਮੇਲਾ ਦੇਖ ਕੇ ਆਨੰਦ ਮਾਣ ਲੈਂਦੇ ਨੇ। ਫਿਰ ਅਸੀਂ ਵੀ ਆਪਦੇ ਘਰਾਂ ਸਾਨੂੰ ਵੀ ਸੌਣਾ ਆਉਂਦਾ, ਸਾਨੂੰ ਵੀ ਠੰਡ ਲੱਗਦੀ ਹੁੰਦੀ ਉੱਥੇ ਦਿਨੀ।
ਇੱਕ ਧਾਲੀਵਾਲ ਸਾਹਿਬ, ਤੁਸੀਂ ਬੜੀ ਇੰਪੋਰਟੈਂਟ ਗੱਲ ਆਖੀ ਇੱਕ ਹੋਰ ਕਿ ਤੁਸੀਂ ਲੰਬੇ ਸਮੇਂ ਤੋਂ ਪੰਦਰਾਂ ਦੋ ਦਹਾਕਿਆਂ ਤੋਂ ਤੁਸੀਂ ਜੁੜੇ ਹੋ, ਮੇਲਾ ਕਰਨਾ ਮਤਲਬ not an easy task, but ਤੁਸੀਂ ਕਿਹਾ ਕਿ ਅਸੀਂ ਲੋਕ ਹੁਣ ਜਿਹੜੇ ਹੋਰ ਨੌਜਵਾਨ ਅੱਗੇ ਆਉਣਾ ਚਾਹੁੰਦੇ ਨੇ ਕਿ ਅਸੀਂ ਹੁਣ ਉਹਨਾਂ ਨੂੰ ਦੇਖੀਏ, ਉਹਨਾਂ ਦਾ ਮਾਰਗਦਰਸ਼ਨ ਕਰੀਏ, ਤਾਂ ਇਸ ਦਾ ਮਤਲਬ ਕਿ ਤੁਸੀਂ ਫਿਰ ਇਲਾਕੇ ਦੇ ਲੋਕਾਂ ਨੂੰ ਵੀ ਖੁੱਲ੍ਹਾ ਸੱਦਾ ਦੇ ਰਹੇ ਹੋ ਕਿ ਸਾਡੇ ਨਾਲ ਆ ਕੇ।
ਨਹੀਂ, ਅਸੀਂ ਇਲਾਕੇ ਦਾ ਹੀ ਮੇਲਾ ਤਾਂ ਇਲਾਕੇ ਦਾ ਹੀ ਹੁੰਦਾ ਜੀ। ਦੇਖੋ, ਜਿਹੜੇ ਅਸੀਂ ਕਹੀਏ ਵੀ ਅਸੀਂ ਹਰ ਵਰੇ ਪਟਿਆਲੇ ਤੋਂ ਆ ਕੇ, ਚਲੋ ਇਹ ਮੰਨਣਾ ਤਾਂ ਹੈ ਨਹੀਂ, ਅਸੀਂ ਤਾਂ ਵੱਡਿਆਂ ਵਡੇਰਿਆਂ ਨੂੰ ਕਹਿ ਕਿਹਾ, ਮੈਂ ਤਾਂ ਮੇਰੀ ਤਾਂ ਇਹ ਸੋਚ ਹੈ ਵੀ ਤੂੰ ਮੇਰੇ ਤੋਂ ਛੋਟਾ ਸਵਾਲ ਪੁੱਛਣ ਵਾਲਿਆ ਕੈਮਰੇ 'ਚ ਤਾਂ ਨਹੀਂ ਆ ਰਿਹਾ, ਤੂੰ ਪੁੱਤਾਂ ਬਰਾਬਰ ਆ, ਪਰ ਤੇਰੇ ਪੋਤਿਆਂ ਨਾਲ ਬਾਂਟੇ ਖੇਡ ਕੇ ਮਰੂੰਗਾ ਮੈਂ, ਮੈਂ ਬੁੱਢਾ ਨਹੀਂ ਹੋਣਾ, ਪਰ ਅਸੀਂ ਬੁੱਢੇ ਤਾਂ ਨਹੀਂ ਹੋਣਾ, ਪਰ ਫਿਰ ਵੀ ਗੱਭਰੂਆਂ ਦੇ ਹੱਥ ਦੇ ਵਿੱਚ ਕਮਾਂਡ ਹੋਵੇ ਤਾਂ ਬਹੁਤ ਚੰਗਾ ਲੱਗਦਾ ਇਲਾਕੇ ਦੇ ਲੋਕਾਂ ਨੂੰ।
ਹੂੰ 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 ਕਿਆ ਬਾਤ।
ਇਲਾਕੇ ਦੇ ਜਿਹੜੇ ਸਮੇਂ ਦੇ ਹਾਣੀ ਨੇ ਹੁਣ ਇਸ ਵੇਲੇ ਮੁੱਛ ਫੁੱਟ ਚੋਬਰ ਨੇ, ਉਹ ਅੱਗੇ ਆਉਣ, ਕਬੱਡੀ ਨੂੰ ਵੀ ਦੇਖਣ।
ਸਮੇਂ ਦੇ ਨਾਲ।
ਇਹ ਇੱਕ ਪਰੰਪਰਾ ਹੁੰਦੀ ਆ, ਉਹਨੂੰ ਸਾਂਭਣ ਪਰੰਪਰਾ ਹੁੰਦੀ ਹੈ ਕਿਸੇ ਮੱਠ ਦੀ, ਕਿਸੇ ਲੰਗਰ ਦੀ, ਕਿਸੇ ਗੁਰਦੁਆਰੇ ਦੀ, ਕਿਸੇ ਤਿੱਥ ਤਿਉਹਾਰ ਦੀ ਇੱਕ ਪਰੰਪਰਾ ਹੀ ਚੱਲਦੀ ਹੈ ਨਾ।
ਇੱਕ ਹੋਰ ਧਾਲੀਵਾਲ ਸਾਹਿਬ, ਤੁਸੀਂ ਦੇਖਿਆ ਹੋਣਾ ਕਿ ਇਹ ਮਾਝੇ ਦਾ ਸਿਰੇ ਦਾ ਮੇਲਾ ਸੀ, ਪੰਜਾਬ ਦੇ ਗਿਣੇ ਚੁਣੇ ਮੇਲੇ ਸੀ ਜਿਹੜੇ ਜਿਨ੍ਹਾਂ ਨੂੰ ਇੰਨੀ ਪ੍ਰਸਿੱਧੀ ਮਿਲੀ, ਪਰ ਕੋਵਿਡ ਵੀ ਵਿੱਚ ਆ ਗਿਆ, ਕੋਵਿਡ ਤੋਂ ਬਾਅਦ ਜਾਂ ਜਿਹੜੇ ਹਾਲਾਤ ਨੇ ਦੁਬਾਰਾ ਜਿੱਦਾਂ ਤੋਂ ਤੁਸੀਂ ਇਹ ਉਪਰਾਲਾ ਸ਼ੁਰੂ ਕੀਤਾ, ਮੁੜ ਉਸ ਲੈਵਲ ਤੇ ਪਹੁੰਚ ਨਹੀਂ ਸਕੇ। ਜਿਵੇਂ ਸਾਡੇ ਕੋਲ ਬੈਠੇ ਨੇ ਮੁੱਲਾਂਪੁਰ ਸਾਹਿਬ ਤੋਂ ਜਿਹੜੇ ਤੁਸੀਂ ਜ਼ਿਕਰ ਕੀਤਾ ਸੀ, ਉਹਨਾਂ ਦਾ ਵੀ ਮੇਲਾ ਬੜਾ ਵੱਡਾ ਹੁੰਦਾ ਸੀ, ਜਿੱਥੇ ਲੋਕੀ ਕਬੱਡੀ ਦੇ ਵੇਖਣ ਆਉਂਦੇ ਸੀ, ਬਟ ਦੁਬਾਰਾ ਉਹ ਉਸ ਲੈਵਲ ਤੇ ਪਹੁੰਚ ਨਹੀਂ ਸਕੇ। ਕੀ ਕਾਰਨ ਸਮਝਦੇ ਹੋ? ਤੁਸੀਂ ਐਫਰਟ ਕੀਤਾ ਹੈ ਜੀ ਬਹੁਤ ਵੱਡਾ।
ਦੇਖੋ, ਕਾਰਨ ਕੋਈ ਅਣਜਾਣ ਨਹੀਂਗਾ। ਦੋ ਦੋ ਤਿੰਨ ਕਾਰਨ ਜਿਹੜੇ ਮੇਰੀ ਨਜ਼ਰ ਦੇ ਵਿੱਚ ਆਉਂਦੇ ਨੇ। ਇੱਕ ਤਾਂ ਸਾਡੀ ਜਿਹੜੀ ਜਵਾਨੀ ਹੈ, ਉਹ ਸ਼ਾਰਟਕਟ ਭਾਲਦੇ ਨੇ ਕਿ ਸਾਨੂੰ ਛੇਤੀ ਛੇਤੀ। ਉਹ ਚੁਟਕੀਆਂ ਤੁਸੀਂ ਉੱਦਾਂ ਹੀ ਪਰਿਵਾਰ 'ਚ ਬੈਠ ਕੇ ਕਿਤੇ ਮਾਰ ਕੇ ਹੱਸ ਸਕਦੇ ਹੋ, ਪਰ ਚੁਟਕੀਆਂ ਨਾਲ ਹੋਣਾ ਕੁਛ ਨਹੀਂਗਾ, ਇੱਦਾਂ ਦਾ ਕੁਛ ਨਹੀਂ ਹੁੰਦਾ।
ਜੀ
ਮੇਲੇ ਦੀ ਅੱਜ ਵਿਉਂਤਬੰਦੀ ਕੀਤੀ ਆ ਅਸੀਂ। ਅੱਜ ਮੇਰਾ ਖਿਆਲ ਵੀਹ ਸਤੰਬਰ ਹੈ ਤੇ ਨਵੰਬਰ ਦੇ ਅਖੀਰਲੇ ਹਫਤੇ ਸਾਡੇ ਹੁਣ ਪੈਰਾਂ ਹੇਠੋਂ ਮਿੱਟੀ ਖਿਸਕ ਗਈ।
ਜੀ
ਕਹਿ ਤਾਂ ਦਿੱਤਾ ਨਵੰਬਰ ਦੇ ਅਖੀਰਲੇ ਹਫਤੇ, ਦੋ ਮਹੀਨੇ ਸਾਡੇ ਕੋਲੇ ਸੱਤਰ ਦਿਨ ਨੇ।
ਜੀ
ਸੱਤਰ ਦਿਨਾਂ 'ਚ ਕਿੰਨੇ ਕਲਾਕਾਰ, ਕਿੰਨੇ ਪਲੇਅਰ, ਕਿਹੜਾ ਗਰਾਊਂਡ, ਕਿੰਨੇ ਰੈਫਰੀ, ਕਿੰਨੇ ਫੂਡ, ਕਿੰਨੀ ਰਿਹਾਇਸ਼ ਲੋਕਾਂ ਦੀ, ਕਿੰਨੀਆਂ ਗੱਡੀਆਂ, ਕਿੰਨੀ ਸਿਕਿਉਰਿਟੀ, ਕਿੰਨੇ ਮਹਿਮਾਨ, ਮਹਿਮਾਨਾਂ ਦੀ ਆਓ ਭਗਤ ਵਾਸਤੇ ਟੀਮਾਂ।
ਸਿਕਿਉਰਿਟੀ
ਬਹੁਤ ਵੱਡਾ ਇੱਕ ਇਵੈਂਟ ਹੁੰਦਾ ਹੈ। ਮੇਲਾ ਕਰਾਉਣਾ ਖੇਡ ਨਹੀਂ ਹੈ।
ਕੁਝ ਸਾਲਾਂ ਤੋਂ ਬੰਦ ਰਿਹਾ ਮੇਲਾ ਤੇ ਹੁਣ ਤੁਸੀਂ ਨਵੇਂ ਸਿਰੋਂ ਸ਼ੁਰੂ ਕਰਨ ਲੱਗੇ ਜੀ ਫਿਰ, ਤੇ ਕਿੱਦਾਂ ਦਾ ਅ, ਲੋਕਾਂ 'ਚ ਮਾਹੌਲ ਆ ਪ- ਇਲਾਕੇ 'ਚ ਕਿੱਦਾਂ?
ਪਰ ਜੇ ਦੇਖੋ, ਪਰਮਰਾਜ ਸਿੰਘ ਹੋਣਾ ਨੇ ਕੱਲ੍ਹ ਸਵੇਰੇ ਮੈਨੂੰ ਫੋਨ ਕੀਤਾ ਸੀਗਾ ਕਿ ਆਪਾਂ ਇਲਾਕਾ ਨਿਵਾਸੀਆਂ ਨੂੰ ਮੈਂ ਫੋਨ ਕਰਨ ਲੱਗਿਆ ਤੇ ਤੂੰ ਕੱਲ੍ਹ ਨੂੰ ਬਾਰਾਂ ਵਜੇ ਪਹੁੰਚ ਜੀ।
ਜੀ
ਤੇ ਮੈਂ ਮਾਫੀ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਫੇਰ ਸੀਨੀਅਰਸ ਤੋਂ ਕਿ ਮੈਂ ਲੇਟ ਹੋ ਗਿਆ ਅੱਧਾ ਪੌਣਾ ਘੰਟਾ, ਬਟ ਜਿੰਨੇ ਸੱਜਣਾਂ ਨੂੰ ਸੱਦਿਆ ਸੀਗਾ, ਇੱਕ ਅੱਧਾ ਕੋਈ ਮਜਬੂਰੀ ਦੱਸ ਕੇ, ਮਜਬੂਰੀ ਬਸ ਨਹੀਂ ਵੀ ਆ ਸਕਦਾ, ਸਮਾਂ ਹੀ ਐਸਾ ਹੈ, ਪਰ ਸਾਰੇ ਲੋਕ ਆਏ ਨੇ। ਸੋ ਉਤਸ਼ਾਹ ਤਾਂ ਹੈ। ਜੇ ਸਾਡੇ 'ਚ ਉਤਸ਼ਾਹ ਹੈ ਤਾਂ ਗੱਭਰੂਆਂ 'ਚ ਵੀ ਹੋਏਗਾ। ਜਦੋਂ ਉਹਨਾਂ ਨੂੰ ਪਤਾ ਲੱਗੇਗਾ, ਅਸੀਂ ਦੱਸਾਂਗੇ ਕਿ ਹਾਂ ਭਾਈ ਆਪਾਂ ਉਮਰਾਨੰਗਲ ਦਾ ਮੇਲਾ ਦੁਬਾਰਾ ਸ਼ੁਰੂ ਕਰ ਰਹੇ ਹਾਂ, ਆਉਣਗੇ ਹੁਮ ਹੁਮਾ ਕੇ।
ਤਾਂ ਧਾਲੀਵਾਲ ਸਾਹਿਬ, ਜਿਹੜਾ ਹਾਕੀ ਖਿਡਾਰੀਆਂ ਨੂੰ ਸਨਮਾਨ ਕਰਨ ਦਾ ਜਿਹੜਾ ਨਿਰਣੈ ਲਿਆ ਗਿਆ ਹੈ ਤੁਹਾਡੀ ਟੀਮ ਵੱਲੋਂ, ਉਮਰਾਨੰਗਲ ਸਾਹਿਬ ਨੇ ਵੀ ਕਿਹਾ, ਤੁਸੀਂ ਵੀ ਕਿਹਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਖਾਸ ਕਰਕੇ ਇਸ ਇਲਾਕੇ ਦੇ ਅ, ਜਿਹੜੇ ਨੌਜਵਾਨ ਆ, ਕੈਪਟਨ ਵੀ ਇਸ ਇਲਾਕੇ ਦਾ।
ਜਿਹੜੇ ਕੈਪਟਨ ਨੇ ਤਿੰਮੋਵਾਲ ਤੋਂ ਹਰਮਨ ਜੀ, ਜਰਮਨ ਜੀ।
ਦੇਖੋ, ਪਰਮਰਾਜ ਸਿੰਘ ਹੋਣਾ ਨੇ ਅਨਾਉਂਸ ਕੀਤਾ ਸੀ ਦੋ ਪਲੇਅਰਸ, ਕਿਉਂਕਿ ਇਸ ਇਲਾਕੇ ਦੇ ਨੇ, ਸਾਡੇ ਕਪਤਾਨ ਸਾਹਿਬ ਸਰਪੰਚ ਤੇ ਜਰਮਨਜੀਤ ਸਿੰਘ ਜਿਹੜੇ ਗੁਰਸਿੱਖ ਗੱਭਰੂ ਹੈ, ਆਊਟ ਵਿੰਗ ਤੇ ਖੇਡਦਾ ਉਹ।
ਜੀ ਜੀ
ਪਰ ਮੈਂ ਪਰਮਰਾਜ ਸਿੰਘ ਹੋਣਾ ਨੂੰ ਕਿਹਾ ਸੀਗਾ ਕਿ ਅੱਠ ਪਲੇਅਰ, ਫਿਰ ਆਵਾਜ਼ ਆਈ ਕਿ ਅੱਠ ਪਲੇਅਰ।
ਥੋੜਾ ਠਾਂ ਕਰ ਰੋਹਿਤ।
ਹਾਂਜੀ, ਅੱਜ ਸਰ।
ਕਰੀਏ ਭਾਈ।
ਮੈਂ ਪੁੱਛਦਾ ਉਮਰਾਨੰਗਲ ਸਾਹਿਬ, ਅ, ਲੰਬੇ ਸਮੇਂ ਤੋਂ ਬਾਅਦ ਇੱਕ ਵਾਰ ਫਿਰ ਉਮਰਾਨ ਮੇਲਾ ਕਰਵਾਇਆ ਜਾ ਰਿਹਾ ਜੀ, ਅ, ਦੱਸੋ ਕੀ ਤਿਆਰੀਆਂ ਔਰ ਕਿਵੇਂ ਦੁਬਾਰਾ ਮਤਲਬ ਕੀ ਕੀ ਪਰ- ਇਸ ਵਾਰ ਵੱਖਰਾ ਕਰਨ ਜਾ ਰਹੇ ਹੋ ਸਰ ਤੁਸੀਂ?
ਇਹ ਦੋ ਹਜ਼ਾਰ ਸਤਾਰਾਂ ਚ ਛੋਟੇ ਬ੍ਰਦਰ ਇੰਦਰਾਜ ਸਿੰਘ ਦੀ ਡੈਥ ਤੋਂ ਬਾਅਦ ਅ, ਮੇਲਾ ਸਥਾਈ ਤੌਰ ਤੇ ਮੁਅੱਤਲ ਕਰਤਾ ਸੀਗਾ। ਸੋ ਇਸ ਵਾਰੀ ਅ, ਇਲਾਕੇ ਦੀ ਸੰਗਤ ਵੱਲੋਂ, ਨਗਰ ਨਿਵਾਸੀਆਂ ਵੱਲੋਂ ਬੜਾ ਜ਼ੋਰ ਦਿੱਤਾ ਜਾ ਰਿਹਾ ਸੀ ਕਿ ਵੀ ਆਪਾਂ ਸਾਲਾਨਾ ਮੇਲਾ, ਖੇਡ ਮੇਲਾ ਔਰ ਸੱਭਿਆਚਾਰਕ ਮੇਲਾ ਜੋ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇੱਥੇ ਕਰਾਉਂਦੇ ਹਾਂ, ਸੋ ਐਤਕੀ ਵੀ ਕਰਾਈਏ। ਸੋ ਉਸੇ ਸਿਲਸਿਲੇ ਦੇ ਵਿੱਚ ਅਸੀਂ ਅੱਜ ਇਲਾਕੇ ਦੇ ਮੌਜੂਦ ਜਿਹੜੇ ਸਾਡੇ ਉਹਨਾਂ ਨੂੰ ਔਰ ਨਗਰ ਨਿਵਾਸੀਆਂ ਨਾਲ ਬਹਿ ਕੇ ਅਸੀਂ ਇਸ 'ਤੇ ਚਰਚਾ ਕੀਤੀ ਆ ਕਿ ਕਿਸ ਰੂਪ ਦੇ ਵਿੱਚ ਮੇਲਾ ਮਨਾਉਣਾ। ਸੋ ਉਹ ਪਲਾਨ ਕਰ ਲਾਂਗੇ, ਨਵੰਬਰ ਦੇ ਅਖੀਰ 'ਚ ਸੋਚਿਆ ਹੈ।
ਕਿੰਨੇ ਰੋਜ਼ਾ ਮੇਲਾ ਰੱਖਾਂ?
ਹਾਂਜੀ, ਦੋ ਰੋਜ਼ਾ ਸਰ ਮੇਲਾ ਹੋਏਗਾ ਜੀ।
ਦੋ ਰੋਜ਼ਾ ਮੇਲਾ, ਸੱਭਿਆਚਾਰਕ ਖੇਡਾਂ ਦਾ ਕਿੱਦਾਂ ਦਾ ਰੱਖਿਆ ਪ੍ਰੋਗਰਾਮ?
ਪਹਿਲੇ ਦਿਨ ਕੀ ਪ੍ਰੋਗਰਾਮ?
ਦੋ ਰੋਜ਼ਾ ਰੱਖਾਂਗੇ ਜੀ, ਉਹਦੇ 'ਚ ਗੇਮਾਂ ਕਰਾਈਆਂ ਜਾਣਗੀਆਂ, ਜਿਮਨਾਸਟਿਕ, ਕਬੱਡੀ ਔਰ ਰੱਸਾਕਸ਼ੀ, ਇਸ ਤਰ੍ਹਾਂ ਦੀਆਂ ਜੋ ਪੇਂਡੂ ਸੱਭਿਆਚਾਰਕ ਨਾਲ ਸੰਬੰਧਿਤ ਗੇਮਾਂ ਨੇ ਉਹ ਕਰਾਵਾਂਗੇ ਔਰ ਸੱਭਿਆਚਾਰਕ ਜੋ ਪ੍ਰੋਗਰਾਮ ਆ ਇੱਕ ਦਿਨ ਦਾ ਉਹ ਕਰਾਇਆ।
ਜੀ ਜੀ। ਉਮਰਾਨੰਗਲ ਸਾਹਿਬ, ਇਸ ਵਾਰ ਤੁਸੀਂ ਹਾਕੀ ਟੀਮ ਦਾ ਵੀ ਐਲਾਨ ਕੀਤਾ, ਜਿਹੜੇ ਆਪਣੇ ਮੁੰਡੇ ਪੰਜਾਬ ਦੇ ਨੇ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਏਗਾ ਜੀ?
ਅਸੀਂ ਕਿਉਂਕਿ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਇੰਡੀਅਨ ਹਾਕੀ ਦੇ ਕੈਪਟਨ ਹਰਮਨਪ੍ਰੀਤ ਸਿੰਘ, ਜੋ ਕਿ ਸਾਡੇ ਨਜ਼ਦੀਕ ਪਿੰਡ ਤਿੰਮੋਵਾਲ ਦੇ ਨਿਵਾਸੀ ਨੇ, ਜਰਮਨਪ੍ਰੀਤ ਸਿੰਘ ਉਹ ਵੀ ਸਾਡੇ ਹਲਕੇ ਦੇ ਨਿਵਾਸੀ ਨੇ, ਔਰ ਉਹਨਾਂ ਨੌਜਵਾਨਾਂ ਨੇ ਬੜਾ ਸ਼ਾਨਦਾਰ ਪ੍ਰਦਰਸ਼ਨ ਓਲੰਪਿਕ ਦੇ ਵਿੱਚ ਔਰ ਹੁਣ ਏਸ਼ੀਅਨ ਗੇਮਸ ਦੇ ਵਿੱਚ ਕੀਤਾ। ਸੋ ਸਾਡੇ ਲਈ ਬੜੀ ਮਾਣ ਦੀ ਗੱਲ ਆ ਔਰ ਅਸੀਂ ਇਸ ਮੇਲੇ ਦੇ ਵਿੱਚ ਇੰਡੀਅਨ ਹਾਕੀ ਦੇ ਜੋ ਅੱਠ ਪੰਜਾਬ ਦੇ ਖਿਡਾਰੀ ਨੇ ਉਹਨਾਂ ਨੂੰ ਸਨਮਾਨਿਤ ਕਰਾਂਗੇ।
ਉਮਰਾਨੰਗਲ ਸਾਹਿਬ, ਤੁਸੀਂ ਇਲਾਕੇ ਦੇ ਜਿਹੜੇ ਪਲੇਅਰ ਵੀ ਉੱਭਰਦੇ ਉਹਨਾਂ ਨੂੰ ਵੀ ਸਨਮਾਨਿਤ ਕਰਦੇ ਰਹੇ ਹੋ, ਲੋਕ ਵੀ ਜਿਹੜੇ ਸਨਮਾਨਿਤ ਕਰਦੇ ਰਹੇ ਕੋਈ ਸ਼ਖਸੀਅਤਾਂ ਨੂੰ, ਉਹਨਾਂ ਨੂੰ ਵੀ ਸਨਮਾਨਿਤ ਕਰੋਗੇ ਜੀ, ਜਿਸ ਤਰ੍ਹਾਂ ਹਰ ਵਾਰ ਕਰਦੇ ਸੀ?
ਬਿਲਕੁਲ ਕਰਾਂਗੇ ਜੀ, ਕਿਉਂਕਿ ਇਹ ਤੇ ਅੱਜ ਪਹਿਲੀ ਸਾਡੀ ਮੀਟਿੰਗ ਸੀਗੀ। ਸੋ ਅਸੀਂ ਜਿਵੇਂ ਜਿਵੇਂ ਸਾਡੇ ਪ੍ਰੋਗਰਾਮ ਬਣਦੇ ਜਾਣਗੇ ਉਸ ਤਰ੍ਹਾਂ ਤੁਹਾਨੂੰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਧੰਨਵਾਦ ਜੀ।
Thank you sir.
Thank.